ਜਿੰਨੇ ਆਪਾਂ ਨੂੰ ਚਾਹਣ ਵਾਲੇ ਆ, ਓਨੇ ਹੀ ਮੈਨੂੰ ਲੱਗਦਾ ਮੱਚਦੇ ਆ ਮੇਰੇ ਤੋਂ। ਆ ਰਣਜੀਤ ਬਾਵੇ ਬਾਈ ਦੇ ਨਾਲ। ਬਾਬਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਅੱਜ ਹੈ।
ਨਹੀਂ ਮੇਰੇ ਨਹੀਂ ਕੋਈ ਗੱਲ ਨਹੀਂ, ਆਹੋ ਠੀਕ ਆ।
ਮੈਂ ਕਹਿਣ ਲੱਗੇ ਗੱਡੀ ਦੀਆਂ ਦੋਨੇ ਲਾਈਟਾਂ ਬੰਦ ਹੋ ਗਈਆਂ, ਹੈੱਡ ਲਾਈਟਾਂ, ਤੇ ਹੁਣ ਸਾਹਮਣੇ ਇੱਕ ਗੱਡੀ ਜਾਂਦੀ ਆ, ਉਹਦੇ ਪਿੱਛੇ ਪਿੱਛੇ ਬਸ ਅੰਦਾਜ਼ੇ ਨਾਲ ਲਈ ਜਾਂਦੇ ਆ ਤੇ ਬਰਨਾਲੇ ਜਾ ਕੇ ਲਾਈਟਾਂ ਪਵਾਉਣੇ ਆ। ਠੀਕ ਆ
ਕਰ- ਕਰਦਾ ਚਿੱਤ ਕਾਊ ਆ ਹਰਮਨ ਤੇ ਸੋਨੂੰ।
ਆਪਣਾ ਨਹੀਂ ਕਰਦਾ ਬਈ,
ਨਹੀਂ ਕਰਦਾ।
ਬਾਈ, ਬੰਦੇ ਦਲੇਰ ਆ, ਜਿੰਨੇ ਆਪਣੀ ਗੱਡੀ 'ਚ ਬਹਿੰਦੇ ਆ ਨਾ, ਬੰਦੇ ਦਲੇਰ ਹੀ ਬਹਿੰਦੇ ਆ।
ਤੇਰਾ ਕਰਦਾ ਕੰਮ। ਆਪਣਾ ਨਹੀਂ ਕਰਦਾ।
ਸਿੱਧੂ ਮੂਸੇ ਵਾਲਾ, ਸੰਦੀਪ ਨੰਗਲੰਬੀਆਂ ਵਾਲਾ ਤੇ ਦੀਪ ਸਿੱਧੂ, ਤਿੰਨ ਹੀਰੇ ਸਾਡੇ ਪੰਜਾਬ ਦੇ। ਦੇਖ ਲੈ ਗਿਆਰਾਂ ਵੱਜ ਗਏ, ਧੁੰਦ ਦੇਖ ਕਿੰਨੀ ਪਈ ਹੋਈ ਆ ਆਲੇ ਦੁਆਲੇ, ਹਨਾ।
ਹੂੰ
ਬਾਕੀ ਅੱਜ ਤੈਨੂੰ ਪਿੰਡ ਛੱਡ ਕੇ ਆਉਣਾ। ਦੇਖੋ ਬਈ, ਆਹ ਬੰਦੇ ਨੂੰ ਤਿੰਨ ਚਾਰ ਦਿਨ ਹੋ ਗਏ ਮੇਰੇ ਨਾਲ ਨੇੜੇ ਆ। ਕਿੰਨੇ ਦਿਨ ਹੋ ਗਏ ਤੈਨੂੰ ਮੇਰੇ ਨਾਲ?
ਤਿੰਨ ਚਾਰ ਦਿਨ ਫੇਰ ਹੋ ਗਏ।
ਤੇ ਆਪਣੀ ਭੈਣ ਦਾ ਵਿਆਹ ਕਿੱਦੇ ਆ?
ਛੇ ਤਰੀਕ ਨੂੰ।
ਛੇ ਤਰੀਕ ਨੂੰ ਹੁੰਦਾ। ਤੈਨੂੰ ਪਿੰਡ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਵੀਰੇ ਮੈਂ ਕੱਲ ਰਾਤ ਵੀ ਕਿਹਾ ਮੈਨੂੰ ਛੱਡ ਕੇ ਆ ਯਾਰ, ਹੁਣ ਕੈਮਰੇ ਮੂਹਰੇ ਸੱਚਾ ਨਾ ਬਣ ਯਾਰ।
ਆਹ ਦੇਖੋ ਹੈ ਗਿਆਰਾਂ ਵੱਜ ਗਏ, ਦੇਖੋ ਲੈ ਉਰੇ ਫੜਾ ਫੋਨ, ਗਿਆਰਾਂ ਵੱਜ ਗਏ, ਆਹ ਦੇਖ ਲਓ। ਨਾ ਨਹਾਤਾ ਧੋਤਾ, ਤੂੰ ਹੁਣ ਪਿੰਡ ਜਾਣਾ ਕਿ ਨਹੀਂ ਜਾਣਾ ਮੈਨੂੰ ਦੱਸ।
ਮੈਂ ਤੈਨੂੰ ਰਾਤ ਵੀ ਕਿਹਾ ਸੀ ਘਰੇ ਛੱਡਿਆ ਯਾਰ ਬਾਈ ਉਹਨੇ।
ਘਰੇ ਜਾ ਕੇ ਵਿਆਹ ਦੀਆਂ ਤਿਆਰੀਆਂ ਕਰਾ ਹੈ, ਭੱਠੀਆਂ ਪੁੱਠੀਆਂ ਹੁਣ ਲੱਗਣ ਵਾਲੀਆਂ ਨੇ, ਤੂੰ ਇੱਥੇ ਬਾਹਰ ਫਿਰਦਾ।
ਤੂੰ ਵੀ ਕਰਾ ਕੇ ਨਾਲ, ਤੂੰ ਵੀ ਆ ਨਾਲ ਹੁਣ ਕਰਾ।
ਮੈਂ ਮੈਂ ਤਾਂ ਆਈ ਜਾਣਾ ਹੁਣ, ਜੇ ਤੂੰ ਜਾਏਗਾ ਹੈ ਮੈਂ ਤਾਂ ਨਾਲ ਹੀ ਪਿੱਛੇ ਆ ਜਾਣਾ।
ਬਸ ਫਿਰ
ਹੁਣ ਕੰਮ ਆਪਾਂ ਹੀ ਕਰਨਾ।
ਬਸ ਫੇਰ ਠੀਕ ਆ, ਕੰਮ ਆਪਾਂ ਹੀ ਕਰਨਾ।
ਆ ਫੜ। ਤੇ ਹੁਣ ਮੈਂ ਤਾਂ ਤੈਨੂੰ ਆਹੀ ਕਹਿਣਾ ਭਰਾਵਾ, ਨਾਲੇ ਮੈਨੂੰ ਘਰੇ ਜਾਣ ਦੇ, ਨਾ ਤੂੰ ਮੈਨੂੰ ਜਾਣ ਦਿੰਨਾ। ਇੰਨਾ ਵੀ ਘੁੰਮਣਾ ਫਿਰਨਾ ਚੰਗਾ ਨਹੀਂ ਹੁੰਦਾਗਾ।
ਸਹੀ ਗੱਲ ਆ। ਹੁਣ ਪੱਚੀ ਤਰੀਕ ਨੂੰ ਆ ਜੀ ਬਾਈ ਬਣੇ ਮੇਰੇ ਕੋਲੇ, ਆਪਾਂ ਜਾ ਕੇ ਆਵਾਂਗੇ ਕਿਸੇ ਪਾਸੇ।
ਹੈ ਖੁੱਲਾ ਸੱਦਾ ਵਿਆਹ ਦਾ ਸਾਰਿਆਂ ਨੂੰ।
ਸਾਰਿਆਂ ਨੂੰ ਖੁੱਲਾ ਸੱਦਾ,
ਦੇਖ ਲੈ ਬਾਈ, ਸਾਨੂੰ ਚਾਹਣ ਵਾਲੇ ਤਾਂ ਇਹੋ ਜਿਹੇ ਆ, ਉਹਨਾਂ ਨੇ ਤਾਂ ਆ ਜਾਣਾ, ਫੇਰ ਤੂੰ ਬਾਅਦ ਚ ਮੁੱਕਰੇ ਵੀ ਰਫਤਾਰ ਸਿਆ ਆ ਕੀ ਕਰਾਤਾ।
ਕੋਈ ਚੱਕਰ ਨਹੀਂ। ਨਹੀਂ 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 ਨਹੀਂ,
ਵੀ ਕਰੀ ਸਿਆ ਆ ਗਿਆ ਤੇਰਾ ਪਿੰਡ, ਚੱਲ ਠੀਕ ਆ ਫਿਰ। ਹੈਂ ਚਲਾਉਂਦੇ ਫਿਰ ਮੈਨੂੰ ਗੱਡੀ।
ਮਿਲਦੇ ਆ ਬਹੁਤ ਹੀ ਜ਼ਿਆਦਾ ਛੇਤੀ ਮਿਲਦੇ ਆ ਹੁਣ।
ਬਸ ਠੀਕ ਆ ਵੀਰ ਬਣ ਕੇ ਜਾ ਕੇ ਨਹਾ ਨੂੰ ਲਈ
ਹਾਂ ਪਰਸੋਂ ਦਾ ਹੀ ਪ੍ਰੋਗਰਾਮ ਆ ਗਿਆ, ਪਰਸੋਂ ਨੂੰ ਹੀ ਮਿਲਣਾ ਪੈਣਾ।
ਹੈ।
ਪਰਸੋਂ ਦਾ ਪ੍ਰੋਗਰਾਮ ਆ ਗਿਆ, ਪਰਸੋਂ ਨੂੰ ਹੀ ਮਿਲਣਾ ਪੈਣਾ।
ਪਰਸੋਂ ਨੂੰ ਚੱਲਦੇ ਆ ਫਿਰ ਵਿਆਹ ਤੇ।
ਹਾਂ ਚੱਲ ਚੰਗਾ ਯਾਰ, ਮਿਲਦੇ ਆ।
ਚੱਲ ਚੰਗਾ, ਧਿਆਨ ਰੱਖੀ ਆਪਦਾ। ਲਓ ਵੀ ਅੱਜ ਕੈਰੀ ਨੂੰ ਘਰੇ ਛੱਡਣ ਤੋਂ ਬਾਅਦ ਆਪਾਂ ਚੱਕ ਲਿਆ ਸੀ ਨਾਲ ਬਿਮਲ ਨੂੰ, ਤੇ ਅੱਜ ਚਲੋ ਘੁੰਮੇ ਫਿਰੇ, ਇੰਜੋਏ ਕੀਤਾ ਆਪਾਂ ਸਾਰਾ ਦਿਨ। ਤੇ ਸੱਚ ਇੱਕ ਗੱਲ ਮੈਂ ਹੋਰ ਕਹਿਣੀ ਆ ਯਾਰ ਤੁਹਾਨੂੰ। ਦੇਖੋ ਹੁਣ ਜਿੰਨੇ ਆਪਾਂ ਨੂੰ ਚਾਹਣ ਵਾਲੇ ਆ, ਓਨੇ ਹੀ ਮੈਨੂੰ ਲੱਗਦਾ ਮੱਚਦੇ ਆ ਮੇਰੇ ਤੋਂ।
ਤੇ ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਮੇਰੇ ਤੋਂ ਕਿਉਂ ਮੱਚਦੇ ਆ ਯਾਰ। ਉਹੀ ਕਮੈਂਟਾਂ ਦੇ ਵਿੱਚ ਤੁਸੀਂ ਰੜੀ ਜਾਂਦੇ ਰਹਿਣੇ ਹੋ। ਦੇਖੋ ਬਾਈ, ਮੈਂ ਤਾਂ ਆਪਦੀ ਜ਼ਿੰਦਗੀ ਦਾ ਸਵਾਦ ਲੈਣਾ, ਨਜ਼ਾਰੇ ਲੈਣਾ ਮੈਂ, ਹਨਾ। ਆਈ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਆਪਦਾ ਇੰਜੋਇਮੈਂਟ ਕਰਿਆ ਕਰੋ, ਐਵੇਂ ਹਨਾ ਤੁਸੀਂ ਕਹੀ ਜਾਂਦੇ ਰਹਿਣੇ ਹੋ ਕਮੈਂਟਾਂ ਦੇ ਵਿੱਚ ਵਿਹਲਾ ਇਹ ਫਲਾਨਾ ਇਹ ਧਿਉਂਕਾ। ਦੇਖੋ ਆਪਾਂ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗੀਦਾ ਤੇ ਰੱਬ ਨੇ ਵੀ ਕਿਸੇ ਪਾਸਿਓਂ ਤੰਗੀ ਨਹੀਂ ਰੱਖੀ, ਠੀਕ ਆ। ਪੂਰੀ ਐਸ਼ ਕਰਦੇ ਆ ਅੱਜ ਦੇ ਦਿਨ, ਕੱਲ ਦਾ ਆਪਾਂ ਨੂੰ ਪਤਾ ਨਹੀਂ, ਠੀਕ ਆ ਜੀ। ਤੇ ਮੈਂ ਤੁਹਾਨੂੰ ਵੀ ਇਹ ਗੱਲ ਕਹਿਣਾ ਵੀ ਐਵੇਂ ਕਿਸੇ ਨੂੰ ਦੇਖ ਕੇ ਰੜੀਦਾ ਨਹੀਂ ਹੁੰਦਾ, ਆਪਦਾ ਕੰਮਕਾਰ ਕਰੋ ਮੇਰਾ ਵੀਰ। ਜੇ ਮੈਂ ਤੁਹਾਨੂੰ ਨਹੀਂ ਵਧੀਆ ਲੱਗਦਾ ਨਾ ਦੇਖੋ ਯਾਰ, ਮੈਂ ਕਿਹੜਾ ਤੁਹਾਨੂੰ ਸੱਦਾ ਦਿੰਨਾ ਵੀ ਮੇਰੀ ਵੀਡੀਓ ਆ ਕੇ ਦੇਖੋ ਹੀ ਦੇਖੋ। ਚਾਹਣ ਵਾਲਿਆਂ ਨੇ ਮੈਨੂੰ ਦੇਖੀ ਜਾਣਾ, ਚਾਹਣ ਵਾਲੇ ਮੈਨੂੰ ਖੁਸ਼ ਦੇਖ ਕੇ ਪੂਰੇ ਖੁਸ਼ ਆ, ਠੀਕ ਆ। ਜਿਨ੍ਹਾਂ ਨੂੰ ਮੈਂ ਨਹੀਂ ਪਸੰਦ ਹੁਣ ਕੀ ਕਰ ਸਕਦੇ ਆ ਉਹਨਾਂ ਦਾ। ਲੈ ਪੱਟੂ ਨੇ ਬੈਲਟ ਲਾਤੀ। ਵੀ ਅੱਜ ਬਿਮਲ ਹੁਣਾਂ ਨੂੰ ਆਪਾਂ ਮਿਲਾਇਆ ਰਣਜੀਤ ਬਾਵੇ ਬਾਈ ਦੇ ਨਾਲ। ਬਾਬਾ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਤੁਹਾਡੇ ਗੀਤ ਸੁਣੇ ਆ ਹਨਾ, ਬਹੁਤ ਵਧੀਆ ਅੱਜ ਹੈ।
ਧੰਨਵਾਦ। ਨਹੀਂ ਮੇਰੇ ਕੀ ਨਹੀਂ ਨਹੀਂ ਕੋਈ ਗੱਲ ਨਹੀਂ, ਆਹੋ ਠੀਕ ਆ।
ਬਈ ਰਣਜੀਤ ਬਾਵੇ ਦੇ ਫੈਨ ਤੇ ਫੈਨ
ਮੈਂ ਕਹਿਣ ਲੱਗੇ ਉਹ ਜਿਹੜੀ ਮੈਂ ਕਹਿਣ ਲੱਗਾ, ਮੈਂ ਕਿਹਾ ਮੇਰੇ ਤਾਂ ਨਹੀਂ ਸੁਣੇ, ਕਹਿੰਦਾ ਕੀ ਗੱਲ ਹੋਈ? ਮੈਂ ਕੋਈ ਗੱਲ ਨਹੀਂ।
ਆਪਾਂ ਫੈਨ ਹੈਗਾ ਮੂਸੇ ਵਾਲੇ ਦੇ, ਉਹ ਤੋਂ ਬਾਅਦ ਆਪਾਂ ਨੂੰ ਗਾਣੇ ਵਧੀਆ ਲੱਗਦੇ ਰਣਜੀਤ ਬਾਵੇ ਦੇ।
ਰਣਜੀਤ ਬਾਵੇ ਬਹੁਤ ਵਧੀਆ ਲੱਗਾ ਵੀ,
ਭਾਈ ਰਣਜੀਤ ਬਾਵੇ ਦਾ ਗਾਣਾ ਯਾਰ ਮੈਨੂੰ ਬੜਾ ਵਧੀਆ ਲੱਗਦਾ, ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਰ ਨੂੰ।
ਉਹ ਠੰਡ ਆ ਨਾ ਹੁਣ, ਠੰਡ ਆ ਗਾਣਾ
ਬਹੁਤ ਵਧੀਆ ਲੱਗਾ
ਹਾਏ ਹਾਏ ਓਏ
ਇਹ ਠੰਡ, ਉਹ ਠੰਡ ਆ ਨਾ ਤਾਂ ਸੋਹਣਾ ਲੱਗਦਾ।
ਉਹ ਗਾਣਾ ਰਵਾ ਦਿੰਦਾ।
ਬਾਬਾ ਸਾਹਿਬ, ਮੁੰਡੇ ਨੇ ਫਰਮਾਇਸ਼ ਕੀਤੀ ਆ, ਕਹਿੰਦਾ ਇੱਕ ਗਾਣਾ ਹੋ ਜੇ।
ਨਹੀਂ ਗਾਣਾ ਮੈਂ ਨਹੀਂ ਸੁਣਾਉਣਾ ਹੈਗਾ ਹੁਣ, ਮੇਰਾ ਗਲਾ ਖਰਾਬ ਆ।
ਰਣਜੀਤ ਬਾਬਾ ਮੁੱਕਰ ਗਿਆ ਓਏ, ਔਰ ਰਣਜੀਤ ਬਾਬਾ ਗਾਣਾ ਸੁਣਾਉਣ ਤੋਂ ਮੁੱਕਰ ਗਿਆ।
ਚੱਲ ਕੋਈ ਨਾ ਬਾਈ,
ਨਹੀਂ ਵੈਸੇ ਐਡਾ ਵੱਡਾ ਸਿੰਗਰ ਆ ਹਨਾ, ਬਹੁਤ ਡਾਊਨ ਟੂ ਅਰਥ ਆ ਬਾਈ ਹੁਣੀ ਹਨਾ, ਆਪਣੇ
ਸੀਰੀਅਸ ਸਿਰਾ ਬਾਈ, ਸੀਰੀਅਸ।
ਬਹੁਤ ਵਧੀਆ।
ਨਹੀਂ ਸਲੂਟ ਆ ਉਹਨਾਂ ਨੂੰ ਯਾਰ, ਉਹਨਾਂ ਨੂੰ ਸਲੂਟ ਆਇਆ ਐਵੇਂ, ਉਹਨਾਂ ਨੂੰ ਸਲੂਟ ਆ ਯਾਰ, ਸਹੀ ਗੱਲ ਆ।
ਨਾਲ ਜਿਵੇਂ ਗੱਡੀ 'ਚ ਬੈਠੇ ਆ। ਹਾਂਜੀ, ਕਿੰਨਾਂ ਨੂੰ?
ਬਈ ਬਹੁਤ ਘੈਂਟ ਗਾਣੇ ਹੁੰਦੇ ਯਾਰ।
ਬਾਬੇ ਉਹਨਾਂ ਨੂੰ, ਬਾਈ ਉਹਨਾਂ ਨੂੰ, ਕਿੰਨਾ ਨੂੰ ਕਹਿੰਦਾ।
ਬਹੁਤ ਘੈਂਟ।
ਤੁਸੀਂ ਹੋ ਰਣਜੀਤ ਬਾਬਾ ਜੀ, ਤੁਸੀਂ ਆਪ ਹੋ?
ਆਪਣੇ ਆਪ ਨੂੰ ਸਲੂਟ।
ਉਹ ਨਹੀਂ ਬਾਈ, ਉਹ ਆਪਾਂ ਬਰਾਬਰੀ ਥੋੜੀ ਕਰਾਂਗੇ ਯਾਰ, ਦੱਸ ਉਹਨਾਂ ਲਈ।
ਨਹੀਂ ਮਤਲਬ ਤੁਸੀਂ ਬਾਬਾ ਸਾਹਿਬ ਨਹੀਂ ਹੈਗੇ?
ਨਹੀਂ ਨਹੀਂ ਉਹ ਬ੍ਰੇਕ
ਆਪ ਆਪਾਂ ਵੀ ਭੁਲੇਖੇ ਨਾਲ ਗਲਤ ਬੰਦੇ ਨੂੰ ਬਿਠਾ ਲਿਆ ਗੱਡੀ 'ਚ ਹੈਂ।
ਭੁਲੇਖਾ ਲੱਗ ਗਿਆ, ਗਲਤ ਬੰਦਾ। ਚੱਲ ਕੋਈ ਨਾ ਬਾਈ।
ਭੁਲੇਖਾ ਲੱਗ ਗਿਆ ਬਈ, ਭੁਲੇਖਾ ਲੱਗ ਗਿਆ।
ਮੈਂ ਜਾਵਾਂ ਹੁਣ।
ਠੀਕ ਹੈ ਬਾਬਾ ਸਾਹਿਬ, ਸਾਨੂੰ ਦਿਓ ਇਜਾਜ਼ਤ, ਅਸੀਂ ਜਾਈਏ ਫਿਰ। ਹੈਂ, ਫੇਰ ਕਦੇ ਆਪਾਂ ਮਿਲਾਂਗੇ।
ਚਲੋ
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਜਲਦੀ ਮਿਲਦੇ ਆਪਾਂ, ਇਹ ਨਹੀਂ ਪਤਾ ਮੈਂ ਨਾ ਹੀ ਮਿਲਾਂ, ਮੈਂ ਚੱਲਿਆ ਸੀ ਬਹੁਤ ਦੂਰ।
ਅੱਛਾ ਕੋਈ ਗੱਲ ਨਹੀਂ, ਜੇ ਤੁਸੀਂ ਦੂਰ ਵੀ ਚਲੇ ਗਏ ਦਿਲਾਂ ਦੇ ਵਿੱਚ ਤਾਂ ਤੁਸੀਂ ਵੱਸਦੇ ਹੋ ਸਾਡੇ।
ਇਹ ਦਿਲਾਂ 'ਚ।
ਹਾਂ
ਨਹੀਂ ਕੋਈ ਨਾ, ਮਿਲਾਂਗੇ ਆਪਾਂ, ਬਹੁਤ ਜਲਦੀ ਮਿਲਦੇ ਆ।
ਚੱਲ ਠੀਕ ਆ, ਹੈਂ, ਧਿਆਨ ਰੱਖਿਓ ਉਹਦਾ। ਚਲੋ ਆਜੋ ਵੀ ਚੋਪੜ
ਚੰਗਾ ਬਾਈ ਯਾਰ, ਬਹੁਤ ਵਧੀਆ ਲੱਗਿਆ ਯਾਰ ਮਿਲ ਕੇ।
ਓਕੇ ਵੀਰੇ।
ਠੀਕ ਆ ਬਾਈ।
ਬਾਈ, ਬੰਦਾ ਹੀ ਘੈਂਟ ਆ ਇਹ।
ਬੰਦਾ ਸਿਰਾ
ਧੰਨਵਾਦ ਬਈ।
ਹੈ ਬਿਮਲ, ਤੈਨੂੰ ਹੋ ਗਿਆ ਕਿ ਨਹੀਂ ਐਕਸਪੀਰੀਅੰਸ ਹੁਣ? ਗੱਡੀ ਦੀਆਂ ਦੋਨੇ ਲਾਈਟਾਂ ਬੰਦ ਹੋ ਗਈਆਂ, ਹੈੱਡ ਲਾਈਟਾਂ, ਤੇ ਹੁਣ ਸਾਹਮਣੇ ਇੱਕ ਗੱਡੀ ਜਾਂਦੀ ਆ, ਉਹਦੇ ਪਿੱਛੇ ਪਿੱਛੇ ਬਸ ਅੰਦਾਜ਼ੇ ਨਾਲ ਲਈ ਜਾਂਦੇ ਆ ਤੇ ਬਰਨਾਲੇ ਜਾ ਕੇ ਲਾਈਟਾਂ ਪਵਾਉਣੇ ਆ।
ਹੋਰ ਯਾਰ ਪੁੱਛ ਨਾ
ਧੁੰਦ ਪਈ ਹੋਈ ਆ ਪੂਰੀ ਤੇ ਦੀਂਦਾ ਕੁਛ ਹੈ ਨਹੀਂ। ਠੀਕ ਆ
ਕਰ ਕਰਦਾ ਚਿੱਤ ਕਾਊ ਮੈਂ ਹਰਮਨ ਤੇ ਸੋਨੂੰ।
ਆਪਣਾ ਨਹੀਂ ਕਰਦਾ ਬਈ,
ਨਾ ਯਾਰ, ਆਪਣਾ
ਨਹੀਂ ਕਰਦਾ।
ਬਾਈ, ਬੰਦੇ ਦਲੇਰ ਆ, ਜਿੰਨੇ ਆਪਣੀ
ਤੇਰਾ ਕਰਦਾ ਕੰਮ।
ਆਪਣਾ ਨਹੀਂ ਕਰਦਾ।
ਗੱਡੀ 'ਚ ਬਹਿੰਦੇ ਆ ਨਾ, ਬੰਦੇ ਦਲੇਰ ਹੀ ਬਹਿੰਦੇ ਆ, ਤਗੜੇ ਦਿਲ ਵਾਲੇ।
ਰੱਬ ਦੇ ਆਸਰੇ ਜਾ ਰਹੇ ਆ ਬਸ ਇੱਕ ਤਰ੍ਹਾਂ ਦਾ।
ਬੰਦ ਕਰਾ ਵੀਰੇ ਮੂਹਰੋਂ।
ਲਾਈਟ ਚੱਲਦੀ ਆ?
ਚੱਲਦੀ ਆ ਲਾਈਟ ਤਾਂ।
ਨਹੀਂ, ਟਿਊਬਾਂ 'ਚ ਨੁਕਸ ਨਹੀਂ ਹੈਗਾ ਵੀਰੇ।
ਜ਼ਿਆਦਾਤਰ ਕਿਹੜੇ ਚੱਲਦੇ ਆ?
ਟਿਊਬਾਂ 'ਚ ਨਹੀਂ ਨੁਕਸ।
ਹਾਂ ਹਾਂ
ਚੱਲ ਪਈ, ਕਰਾਂ ਬੰਦ ਵੀਰੇ?
ਹਾਂ ਹਾਂ ਬੰਦ ਕਰ ਦੇ।
ਹੁਣ ਤਾਂ ਫਿਰ ਲਾਈਟਾਂ ਹੀ ਖੋਲਣੀਆਂ।
ਬੱਲ ਵੀ ਖਰਾਬ ਆ ਫਿਰ ਪਹਿਲਾਂ ਵਾਲੇ ਹਨਾ।
ਖਾ ਲਈ ਮੈਂ, ਤੂੰ ਖਾਣੀ ਆ ਉਹ ਪਈ ਆ, ਖਾਲਾ ਘਰ ਵਾਲੀ ਨਹੀਂ ਮੈਨੂੰ ਬੋਲਣੀ ਪਊ।
ਦੋ ਦੇ ਕੁੱਤੇ ਨੇ।
ਆ ਵੀ ਦੇਖੀ ਪੁੱਤ ਪਾ ਕੇ।
ਚਲਾਵਾਂ ਵੀਰੇ?
ਹਾਂ ਚਲਾਓ ਜੀ, ਮਾੜਾ ਇੱਕ ਵਾਰ ਚੈੱਕ ਕਰ ਲਈ ਵੀਰੇ ਸਾਡਾ। ਓਕੇ ਬਾਬੇ।
ਓਕੇ ਆ,
ਹਾਂ, ਉਹ ਨਹੀਂ ਨਹੀਂ, ਇਹਦਾ ਨਵੀਆਂ ਨਹੀਂ।
ਹੋ ਗਈਆਂ ਓਕੇ ਜਮਾ। ਠੀਕ ਆ, ਚੱਲ ਠੀਕ ਆ ਵੀਰ,
ਧੰਨਵਾਦ ਯਾਰ ਬਾਈ।
ਓਕੇ ਬ੍ਰਦਰ, ਬਾ ਕੋਈ ਚੱਕਰ ਨਹੀਂ ਭਰਾ।
ਧੰਨਵਾਦ ਤੁਹਾਡਾ ਬਹੁਤ ਬਹੁਤ, ਤੇ ਮਿਲਦੇ ਆ ਆਪਾਂ।
ਓਕੇ ਓਕੇ ਵੀਰੇ।
ਧੰਨਵਾਦ ਵੀਰੇ। ਲਓ ਬਈ, ਹੁਣ ਜਮਾ ਓਕੇ ਰਿਪੋਰਟ ਹੋ ਗਈ। ਦੱਸੋ ਹੁਣ ਕਿੱਧਰ ਨੂੰ ਜਾਣਾ, ਯੂ ਟਰਨ ਮਾਰਨਾ ਜਾਂ ਸਿੱਧਾ ਹੀ?
ਨਹੀਂ ਨਹੀਂ, ਸਿੱਧਾ ਹੀ।
ਸਿੱਧੇ ਹੀ ਜਾਣ ਦੋ ਜੀ।
ਤੇ ਸਾਹਮਣੇ ਬਿਮਲ ਟਰੱਕ ਦਿਖਾਈ। ਦੇਖੋ ਟਰੱਕ ਦੇ ਪਿੱਛੇ ਨਾ ਤਸਵੀਰਾਂ ਛਪੀਆਂ ਹੋਈਆਂ, ਸਿੱਧੂ ਮੂਸੇ ਵਾਲਾ, ਸੰਦੀਪ ਨੰਗਲ ਅੰਬੀਆਂ ਵਾਲਾ ਤੇ ਦੀਪ ਸਿੱਧੂ, ਤਿੰਨ ਹੀਰੇ ਸਾਡੇ ਪੰਜਾਬ ਦੇ। ਹੈ ਦੇਖ ਲਾ, ਆਏ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਆ ਬਾਈ। ਆਹ ਚੀਜ਼ ਖੱਟੀ ਆ ਇਹਨਾਂ ਨੇ। ਕਿਉਂ ਬਿਮਲ, ਕੱਢ ਦੂ ਕੋਈ ਦਿਲਾਂ ਚੋਂ ਯਾਰ ਇਹਨਾਂ ਨੂੰ?
ਸਹੀ ਆ ਯਾਰ ਬਾਈ। ਨਹੀਂ ਨਹੀਂ, ਦੁਨੀਆ ਬਹੁਤ ਪਿਆਰ ਕਰਦੀ ਆ ਬਾਈ ਰਫਤਾਰ ਮੂਸੇ ਵਾਲੇ ਨੂੰ ਯਾਰ।
ਹੈ ਬਹੁਤ ਪਿਆਰ ਕਰਦੀ ਆ ਦੁਨੀਆ ਹਨਾ।
ਜਿਹੜੇ ਬਾਹਰ ਬੈਠੇ ਨੇ ਯਾਰ, ਉਹਨਾਂ ਨੂੰ ਬਾਹਲੀ ਕੀ ਪਤਾ ਹੈ ਕੀਮਤ ਮੂਸੇ ਵਾਲੇ ਦੀ।